ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਬਈ ਅੱਜ ਹੈਗਾ ਮਹਿੰਦੀ ਦਾ ਫੰਕਸ਼ਨ ਤੇ ਸਾਰੇ ਚੱਲੇ ਆ ਤੇ ਤੁਹਾਨੂੰ ਦਿਖਾਉਂਗੇ ਅੱਜ ਗੁਰਪ੍ਰੀਤ ਜੀ ਦਾ ਵਿਆਹ ਸਾਡੇ ਦਾ ਤੇ ਆਪਾਂ ਕਰਦੇ ਵੀਡੀਓ ਸ਼ੁਰੂ। ਲਓ ਵੀ ਵਿਆਹ ਵਾਲਾ ਘਰ ਤੇ ਉਹ ਲੱਗ ਰਹੀ ਸਾਹਮਣੇ ਮਹਿੰਦੀ।
ਨਹੀਂ ਆ ਇਹ
ਹੂੰ ਮੈਂ ਕਹਿੰਦੀ ਸੀ ਮੈਂ ਸਿੰਪਲ ਲਵਾਂ।
ਜ਼ਿਆਦਾ ਜਾਣੀ ਬਹੁਤ ਸੋਹਣਾ ਲੱਗਦਾ ਇਹ।
ਤਾਂ ਅੱਜ ਖਾਣਾ ਕਟਾਈ ਅੱਜ ਖਾਣੀ ਕਰ
ਜਸਨੀ ਕਿੱਥੇ ਆ ਗਈ?
ਕਿੱਥੇ ਆ ਗਈ ਤੂੰ ਕਿ ਮੈਨੂੰ ਨਹੀਂ ਪਤਾ
ਇਹ ਤੇਰੀ ਚੀਜ਼ ਤਾਂ ਆਹੀ ਹੈ ਜੈਸਮੀਨ ਇਹਦੇ ਨਾਲ ਵੀ ਬੈੱਡ ਮਿਲਿਆ ਹੋਇਆ ਉਹ ਦੇਖ।
ਹੈ? ਹੈਗਾ ਜੈਸਮੀਨ ਕੋਲ ਵੀ?
ਪਿੱਛੇ ਬੈੱਡ ਹਾਂ। ਇਹ ਸੇਮ ਚੀਜ਼ ਆ।
ਆਹ ਕੱਲੇ ਇੱਧਰ
ਸੂਈਆਂ ਚੱਕ।
ਸੂਈਆਂ ਚੱਕ ਲਾ। ਤੁਸੀਂ ਵੀ ਬੁਲਾ ਦੋ ਫਤਿਹ।
ਆ ਵੀ ਦੇ ਦੇ ਮੈਨੂੰ।
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਿੱਚ ਤੇ ਕੱਢਿਆ ਇਹ।
ਹੂੰ ਨਹੀਂ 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 ਚਾਚੀ ਬਾਹਰੇ ਪਿਆ ਸੀਗਾ ਇਹ।
ਆ ਵੀ ਫੜਾ ਆ ਵੀ ਉਹ ਸੂਈ ਵੀ ਫੜਾ ਦੇ ਮੈਨੂੰ।
ਭਾਈ ਅਸੀਂ ਸਮਾਨ ਸਮੇਟ ਲਈਏ ਪਹਿਲਾਂ ਸਾਡਾ ਥੋੜਾ ਜਿਹਾ ਸਮਾਨ ਗਿਰ ਗਿਆ ਤੁਸੀਂ ਵੀ ਸਤਿ ਸ੍ਰੀ ਅਕਾਲ ਬੁਲਾ ਦਿਓ।
ਸਤਿ ਸ਼੍ਰੀ ਅਕਾਲ ਜੀ।
ਹਾਂ ਸੋ ਮਹਿੰਦੀ ਚੱਲ ਰਹੀ ਹੈ ਜੀ ਬਾਹਰ। ਥੋੜੀ ਜਿਹੀ ਪ੍ਰਾਈਵੇਸੀ ਦੀ ਗੱਲ ਹੋ ਜਾਂਦੀ ਹੈ ਇਸ ਕਰਕੇ ਬਾਹਰਲਾ ਜ਼ਿਆਦਾ ਅਸੀਂ ਸ਼ੂਟ ਨਹੀਂ ਕਰ ਰਹੇ। ਅਸੀਂ ਜਦ ਹੁਣ ਅਸੀਂ ਆਪਣਾ ਬੈਠਣਾ ਫੇਰ ਫੇਰ ਕਰਾਂਗੇ ਸ਼ੂਟ।
ਅੰਦਰ ਅੰਦਰ ਲਵਾਂਗੇ।
ਠੀਕ ਆ ਜੀ ਤੇ ਰੋਟੀ ਪਾਣੀ ਅਸੀਂ ਛਕ ਲਿਆ ਗੋਭੀ ਦੀ ਸਬਜ਼ੀ ਇੱਕ ਨੰਬਰ ਬਣੀ ਹੋਈ ਤੀ। ਰਹੇ ਰੱਬ ਦਾ ਆਹ ਕਿੰਨਾ ਸੋਹਣਾ ਹੈ ਨਾ
ਸੋਹਣਾ।
ਮੈਨੂੰ ਤਾਂ ਆਪ ਬਹੁਤ ਸੋਹਣਾ ਲੱਗਿਆ।
ਜਾਗੋ ਤੇ ਹੋਣਾ।
ਪੁਰਾਣੇ ਜ਼ਮਾਨੇ ਵਾਲਾ ਇਹ। ਦਿਖਾਇਓ।
ਨਹੀਂ ਬਹੁਤ ਚੱਲਦਾ ਅੱਜ ਕੱਲ
ਆਹੋ ਮੈਂ ਉਹੀ ਕਹਿੰਦੀ ਪੁਰਾਣੇ ਜ਼ਮਾਨੇ ਦੇ ਉਹਦੇ ਵਿੱਚ ਆ ਗਏ ਨਾ ਇਹ।
ਅੱਜ ਕੱਲ ਬਹੁਤ ਟ੍ਰੈਂਡ ਜਿਹਾ ਚੱਲਿਆ ਵਾ।
ਪੱਤੀਆਂ ਵਾਲਾ।
ਆ ਫਲ ਪੱਤੀਆਂ ਜਿਹੇ ਵਾਲਾ ਰਾਤ ਨੂੰ ਜਾਗੋ ਜੁਗੋ ਪਰ ਪਾਉਣ ਨੂੰ ਇਹ। ਨਾਲੇ ਲਾਈਟ ਦਾ ਲਾਈਟ।
ਹਾਂ ਨਹੀਂ ਇਹ ਬਹੁਤ ਚੱਲਿਆ ਵਾ ਸੰਦੀਪ।
ਹੂੰ।
ਉਧਰ ਰੀਤ ਨੂੰ ਦੇਖ ਲਓ।
ਇਹਦੇ ਸੂਟ ਦਿਖਾ ਦੋ ਸਰ। ਉਰੇ ਆ ਆ ਦੇ। ਸੂਟ ਦਿਖਾ ਦੇ ਵੀਰ। ਚਲੋ ਜੀ ਫਿਰ ਹੁਣ ਜਦੋਂ ਬਾਹਰ ਮਹਿੰਦੀ ਸ਼ਹਿੰਦੀ ਲਾਉਣੀ ਆ ਫਿਰ ਤੁਹਾਨੂੰ ਮਿਲਦੇ ਆ।
ਫੇਰ ਦਿਖਾਉਂਗੀ।
ਉੱਥੇ ਨਾ ਉੱਥੇ ਜਿੱਥੇ ਪਿੰਡ ਨੂੰ ਬਣੇ ਉਹਦੇ ਉਰਲੇ ਪਾਸੇ ਜਿਹੜਾ ਅਮ, ਪੁਲ ਹੈ ਉਹਦੇ ਉਰਲੇ ਪਾਸੇ ਬ- ਉੱਥੇ ਨਾ ਸੀਗਾ ਰੋਕਣਾ ਮੇਰੇ
ਉੱਥੇ ਤਾਂ ਨੱਚਦੀਆਂ ਨੇ ਆਉਣਾ ਰੋਕੀ ਰੁਕੀ ਨਾ ਸਾਨੂੰ।
ਕਿੱਥੇ ਕਿਆ ਕਹਿੰਦੀ ਆ?
ਪੁੱਤਰ ਕਹਿੰਦੇ ਉੱਤਰਨਾ ਕਹਿੰਦੇ ਮੈਂ ਕਿਹਾ ਜਿੱਥੇ ਪੁਲ ਖਤਮ ਹੋ ਉਹਨਾਂ ਨੂੰ ਅੰਦਰ ਵੜਦੇ ਉੱਥੇ ਪੁਲ ਕੋਲ ਲੰਘ ਉੱਥੇ ਜੇ ਉੱਤਰ ਹਾਂ
ਤੂੰ ਵੀ ਤਾਂ ਵਿੱਚੇ ਆ। ਦੇਖੀ ਕਿਆ ਕਰਦੀ ਆ। ਆਹ ਦੇਖੀ ਕਿਆ ਕਰਦੀ ਆ।
ਇਹ ਕਿੱਥੇ ਗਿਆ ਤੈਨੂੰ?
ਕਹਿੰਦੀ ਰੁੜਦੀ ਆ ਤੇ ਫਿਰ ਤੂੰ ਵੀ ਤਾਂ ਨਾਲ ਰੁੜੂੰਗੀ ਸਾਡੇ।
ਇਹ ਤੈਨੂੰ ਕਿੱਥੇ ਗਿਆ ਭਲਾ?
ਹਾਂ ਨਾਲੇ ਰੁੜਨਾ
ਉਹ ਜਿੱਥੇ ਪੁਲ ਬਣੀ ਆ।
ਕਹਿ ਕੇ ਆ ਗਿਆ ਵਧੀਆ।
ਆ ਹੈ ਆ ਕੇ ਪਿੰਡ ਚ ਵੜਦਾ ਪੁਲ
ਆ ਤਾਂ ਹੈ।
ਆਹ ਪੁਲ ਬਣਾ ਇਹਨਾਂ ਦੇ ਪਿੰਡ ਵਿੱਚ।
ਪਿੰਡ ਚ ਵੜਦਾ ਪੁਲ
ਆ ਮੋੜ ਤਾਂ ਹੈ।
ਇਹਨਾਂ ਦੇ ਪਿੰਡ ਵਿੱਚ ਵੜਦਾ
ਆਈ ਨੀ ਜਿਸ ਤਰ੍ਹਾਂ ਮੁੜਿਆ
ਹਾਂ ਇੰਨਾ ਤਾਂ ਨੇੜੇ ਆ।
ਦੇਖ ਲੈ
ਮੈਂ ਕਿਤੇ
ਇੱਕ ਐ ਵੀ ਰਾਹ ਹੁੰਦਾ।
ਪਿੰਡ ਤੇ ਲਾ ਗਿਆ ਜਿਵੇਂ ਕੋਠੀ ਦੇ ਲਾਗ ਨੂੰ ਤਾਂ ਲੰਘਦਾ ਕੋਠੀ ਦੇ ਲਾਗ ਨੂੰ ਤਾਂ ਲੰਘਦਾ
ਮੈਂ ਨੀ ਪੁਲ ਦੇਖਿਆ ਹੈਗਾ। ਜਿਹੜਾ ਪਿੰਡ ਵਿੱਚ ਪੁਲ ਬਣਦਾ ਏ।
ਸਾਹਮਣੇ ਵੜਦਾ ਤਾਂ ਹੈਗਾ ਨਾ।
ਹਾਂ ਉਹ ਬਣੇ ਭਾਈ ਫੇ ਪੁਲ ਦੇ ਲਾਗ ਨੂੰ ਐ ਉੱਪਰ ਨੂੰ ਲੰਘਦੇ
ਅੱਛਾ ਪੁਲ ਬਣਦਾ। ਆਹੋ ਫਿਰ।
ਸਟਾਰਟਿੰਗ ਖਤਮ ਹੋ ਜਾਂਦਾ ਉੱਥੇ ਤੇ।
ਹਾਂ।
ਲੋ ਜੀ ਸਭ ਦੀ ਵਾਰੀ ਆ ਗਈ। ਜਸਮੀਨ ਵਧੀਆ ਲੱਗੀ ਹੋਈ ਹੈ ਮਹਿੰਦੀ ਤਾਂ।
ਆਈਓ ਆ
ਸਿੰਮੂ ਸਤਿ ਸ੍ਰੀ ਅਕਾਲ।
ਰਵਿੰਦਰ ਦਾ ਨਾਮ ਲਿਖਾ ਲਾ ਕਿ ਰਹਿਣ ਦੋ?
ਲਿਖਾ ਲਈ।
ਕਹਿ ਕੇ ਭੇਜਿਆ ਮੈਨੂੰ ਕਹਿੰਦਾ ਨਾਮ ਲਿਖਾ ਕੇ ਆਈ ਮੇਰੇ ਮਹਿੰਦੀ
ਫਿਰ ਲਿਖਾ ਲਈ।
ਮੈਂ ਕਿਹਾ ਕੋਈ ਨੀ ਮੈਂ ਕਿਹਾ ਹਲੇ ਮੈਂ ਕਿਹਾ ਮੈਂ ਕਿਹਾ ਮੈਂ ਸੋਚੂਗੀ ਲਿਖਾਵਾਂ ਕਿ ਨਾ।
ਨਾ ਨਾ ਲਵਾ ਲਈ ਲਵਾ ਲਈ।
ਕਿਆ ਲਿਖਾਨੀ ਆ ਹਾਂ।
ਚਾਚੀ ਤੁਸੀਂ ਬੜੇ ਠੰਡੇ ਬੈਠੇ ਕਿਆ ਗੱਲ?
ਨੰਬਰ ਲੱਗਣਾ ਇਹਦਾ ਮੇਰੇ ਤੇ ਬਾਅਦ।
ਅੱਛਾ ਹਲੇ ਐਨਰਜੀ ਸੇਵ ਕਰਕੇ ਰੱਖ ਰਹੇ ਆ ਦੇਖ ਲਓ।
ਮੈਂ ਤਾਂ ਹੀ ਕਿਹਾ ਮੈਂ ਉਰੇ ਨੂੰ ਆ ਜਾ ਫਿਰ ਹੁਣ।
ਉਹੀ ਤਾਂ ਹੈ। ਮਾੜਾ ਜਿਹਾ ਚਾਚੀ ਚੁਸਤੀ ਫੁਰਤੀ ਜੀ ਰੱਖ।
ਆਏ ਨਾ ਜਾਣਾ ਤਾਂ ਇਹਨੇ ਵੀ ਸਾਡੇ ਨਾਲ ਹੀ ਆ।
ਉਹੀ ਗੱਲ ਆ। ਮੈਂ ਥੱਕੀ ਜਾਂਦੀ ਇੱਧਰ ਮੈਂ ਤਾਂ ਪਤਾ ਨਾ ਮੈਂ ਵਿਆਹ ਨੂੰ ਪਤਾ ਨਹੀਂ ਕਿਵੇਂ ਲਵਾ ਲਈ। ਮੈਨੂੰ ਆਏਂ ਰੱਖਣਾ ਔਖਾ ਹੋਇਆ ਪਿਆ। ਹਾਏ ਭਾਈ ਨੇ ਮਟੇਤੀ। ਖਰਾਬ ਕਰਤੀ ਦੱਸ।
ਕੁਛ ਨਹੀਂ ਕਰਿਆ।
ਉਹਨਾਂ ਨੇ ਆਪੇ ਸੈੱਟ ਕਰ ਦੇਣੀ। ਕੀ ਖਾਂਦਾ ਹੈ?
ਗੁਲਾਬ ਜਾਮਨ।
ਇਹ ਕਹਿੰਦਾ ਲੈ ਲਓ।
ਭਰੀਆਂ ਵੀ ਰੱਖੀ ਜਾਂਦੀ ਆ
ਦੇ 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 ਦੇ।
ਮੇਰੇ ਖਾਤਰ।
ਦੇਖ ਤਾਂ ਸਹੀ।
ਨਾਲ ਸਾਗਨ ਹੋ ਜੂਗਾ।
ਖਿਲਾ ਦੋ ਖਿਲਾ ਦੋ ਕਰਾਓ ਭਾਈ ਮੂੰਹ ਮਿੱਠਾ।
ਲੈ ਪੁੱਤ ਓਏ ਲੈ ਕੇ ਲੱਭ ਜਾਮਨ ਖਾ ਲੈ। ਬੂਆ ਡਵਾੜਾ ਸਾਰਾ। ਮੈਂ ਕਹਿੰਦਾ ਮੁੰਡੇ ਨੂੰ ਲਾਉਣਾ ਏ।
ਚਾਚੀ ਦੇ ਕਿੰਨੀ ਸੋਹਣੀ ਲੱਗਦੀ।
ਉਹਦੇ ਕੋਲ ਕੁੜੀ ਦੇ ਫਿਰ ਉਹ ਉਹ ਪੈ ਜਾਂਦੇ ਉਹਨੂੰ ਪਤਾ ਨਹੀਂ ਲੱਗਦਾ।
ਨਾਈਸ।
ਆ ਚੱਕ ਲੈ ਕੁੜੀ ਦਾ ਇਹ ਇਹ ਸੰਦੀਪ ਦਾ।
ਪਰਸ ਪਰਸ।
ਤਾਂ ਹੈ।
ਕਿਆ ਮੰਗਦੀ ਹੈ ਸ਼ੁਭ? ਕਿੱਥੇ ਦੇ ਲਿਆਈਏ ਤੈਨੂੰ ਕੇਲੇ ਹੁਣ ਹੈ ਨਹੀਂ।
ਰੋਪੜ ਤੇ ਕਰ। ਖੜ ਇਹਦਾ ਪਾੜ ਜੂਗਾ ਪਾੜ ਜੂਗਾ।
ਤੇ ਜੀਜੇ ਨੂੰ ਫੋਨ ਕਰ ਦੇ ਜਾ।
ਇੱਕੋ ਗੱਲ ਕਹਿਣੀ ਨੇ ਜੀਜੂ ਨੂੰ ਫੋਨ ਕਰ ਦੋ।
ਇੱਕ ਗੱਲ ਖੜਦਾ ਨਹੀਂ
ਕਿੱਥੇ ਪਿਆ ਮੈਨੂੰ ਨਹੀਂ ਪਤਾ।
ਜਾ ਦੇਖ ਲੈ ਜਿੱਥੇ ਕਹਿੰਦੀ ਖੜਾ ਦੇ ਲਿਆ ਕੇ।
ਜਾਣਾ ਵਿਚਾਰੀ ਕਿੱਥੇ।
ਕਿਤੇ ਦੇਖ ਲਿਆ ਹੋਣਾ ਜੀ ਨੇ।
ਚੱਲ।
ਜਾ।
ਕੋਈ ਨੂੰ ਪੁੱਛ ਕੇ ਲਈ ਪੁੱਤ ਐ ਨਾ ਲਈ ਮੱਥਾ ਟੇਕਣ
ਨਾ ਉਹ ਇਹ ਹੁਣ
ਅੱਛਾ।
ਸੋਹਣੀ ਲੱਗਦੀ ਆ।
ਬਹੁਤ ਸੋਹਣੀ ਲੱਗ
ਮੇਰੇ ਨਾਲੋਂ ਜ਼ਿਆਦਾ ਸੋਹਣੀ ਤਾਂ ਲੱਗਦੀ ਨਹੀਂ ਹੋਣੀ। ਡੈਕੋਰੇਸ਼ਨ ਵੀ ਸੋਹਣੀ ਕੀਤੀ ਹੋਈ ਆ।
ਬਹੁਤ ਸੋਹਣੀ ਹੈ।
ਚਲੋ ਜੀ। ਬੋਲੀਏ ਜੀ।
ਹਾਂਜੀ ਦੱਸੋ ਜੀ।
ਮਹਿੰਦੀ ਲੱਗਣ ਲੱਗ ਗਈ ਜੀ।
ਹੋਰ? ਤਾਂ ਹੀ ਨੰਬਰ ਆਉਣਾ ਸਾਰਿਆਂ ਦਾ ਨੈਣ ਵਾਈਜ਼।
ਸਹੀ ਗੱਲ ਹੈ ਜੀ।
ਸਾਡੇ ਜਿੰਦਾ ਮਠਿਆਈ ਕਿਸੇ ਦੇ ਹੋਣੀ ਨਹੀਂ ਹੱਥਾਂ ਦੇ ਲੈ ਕੋਈ ਘਰ ਛੱਡਿਆ ਨਹੀਂ ਜਿਹਨੂੰ ਨਾ ਸੱਤ ਪਾਤੀ ਦਿੱਤੀ ਹੋਵੇ ਨਾ ਜਿਹਨੂੰ ਦੋ ਕਿਲੋ ਵੰਡੀ ਬਣਦੇ ਥੱਕ ਗਏ।
ਹਾਂ ਚਾਰ ਲਫਾਫੇ ਦੇ ਕੇ ਆਉਣੇ ਆਉਂਦੇ ਨੂੰ ਆਪਣੇ ਘਰ ਮੌਸੀ ਦੇ ਕੇ ਭਰ ਕੇ ਤੇ ਜਾ ਫਿਰ ਦੇ ਆਉਣਾ ਖਾ ਲਓ ਖਾ ਲਓ। ਉਹ ਜਾਓ ਗੁਲਾਬ ਜਾਮਣ ਲੈਣ ਦਲਵਾਰੇ ਦੇ
ਵੀਰ ਜੀ।
ਪਰ ਆਜੇ ਨੂੰ ਕਿਹਾ ਵੀ ਗਾਹਾਂ ਨੂੰ ਭਾਵੇਂ ਸਿੱਟ ਦੀ ਪਰ ਦਈ ਨਾ ਕਰੇ ਸਾਡੇ ਨਹੀਂ ਆਉਂਦੇ ਵੀ ਫਿਰ ਵੰਡ ਦੀ ਜਿਹੜੀ ਵੰਡ ਦੀ ਮੈਂ ਕਿਹਾ ਚੱਲ ਸੁਣ ਮੈਂ ਤਾਂ
ਨਵੇਂ ਲੱਗ ਗਈ ਮਹਿੰਦੀ।
ਕੋਈ ਗੱਲ ਨਹੀਂ
ਫਿਰ ਉਹ ਲੈਣ ਆਇਆ ਫਿਰ ਉਹਦਾ ਖੜ ਗਿਆ ਜਿੱਦਾਂ ਟੌਲੀ ਨੂੰ ਉੱਪਰ ਤੇ ਰਾਹ ਹੈ ਉੱਪਰ ਫਿਰ ਉਹਨੇ ਪਿੱਟ ਕੇ ਰੱਖਣਾ ਆ ਜਿੱਦਾਂ ਰੱਖ ਰੱਖ ਉੱਥੀ ਨਾਨਕੇ ਆ ਗਏ। ਉੱਥੀ ਮ- ਬੂਆ ਦੀ ਕੁੜੀ ਆ ਗਈ ਬੂਆ ਦੀ ਕੁੜੀ ਆ
ਰੈਸਟ ਤਾਂ ਨਹੀਂ
ਹੁਣ ਮੈਂ ਤਾਂ ਬਾਹਰ
ਜਿਹੜੀ ਉਹ ਵਾਲੀ
ਵੀਰੇ ਤੂੰ ਵੀ ਵੱਢ ਹੋ ਗਈ ਥੱਲੇ ਨੂੰ ਕਰ ਥੱਲੇ ਨੂੰ ਕਰ ਥੱਲੇ ਨੂੰ ਕਰ ਪਹਿਲਾਂ
ਅੱਛਾ ਮਾਸੀ ਦੀ ਆ।
ਬਲਜੀਤ
ਸਾਰੀਆਂ ਲਾਉਣੀਆਂ ਹੁਣ
ਅੱਛਾ ਅੱਛਾ। ਇਹ ਵੀ ਬਾਹਰ ਹੀ ਆ?
ਹਰੇ ਸੂਟ ਵਾਲੀ ਹੈ ਹਾਂਜੀ।
ਕਰ ਦੇ ਉੱਪਰ।
ਉਹ ਕੈਨੇਡਾ ਹੀ ਆ?
ਹੂੰ।
ਹਾਂਜੀ ਹਾਂਜੀ।
ਉਹ ਵੀ ਨੀ ਵਾਸਤੇ ਵੀ ਇਹ ਵੀ ਹੋ ਗਈ
ਅੰਦਰੇ ਫੇਰ ਲਓ ਬਾਈ
ਚੱਲ ਹੁਣ ਲਗਾ ਦੇ। ਲੋ ਜੀ ਮੇਰੀ ਵਾਰੀ ਆਈ ਵੀ ਹੁਣ ਮਹਿੰਦੀ ਲਾਉਣ ਦੀ। ਲੱਗੇ ਹੋਏ ਜੀ ਲਾਉਣ। ਇੱਧਰ ਦੂਸਰਾ ਨੰਬਰ ਸਾਡੀ ਚਾਚੀ ਦਾ।
ਹੂੰ।
ਅਸੀਂ ਲਾਈਨ ਵਾਈਜ਼ ਸਾਰੇ ਬੈਠੇ ਆ। ਤੇ ਡੈਕੋਰੇਸ਼ਨ ਵੀ ਦਿਖਾ ਦਿਓ ਮਾਸੀ ਕਿੰਨੀ ਸੋਹਣੀ ਕਰੀ ਹੋਈ ਆ।
ਭਾਈ ਕੁੱਤੇ ਦੇ ਵੀ ਫੁੱਲ ਵੇਲ ਜੇ ਪਾਉਣੇ ਮੈਂ ਨਹੀਂ ਲਾਉਣੀ ਫਿਰ ਫੋਟੋ ਬਣਾਉਣੀ।
ਅੱਛਾ ਤੁਹਾਡੀ ਵਾਰੀ ਆ ਗਈ?
ਨਹੀਂ ਦੇਖਦੀ ਆ ਕਿਆ ਕਹਿੰਦੇ ਆਰਾਮ ਲੈਣਾ ਕਿ
ਕਹਿੰਦੇ ਪਿੱਛੇ ਨੂੰ ਹੋ ਜਾਓ ਬਹਿ ਜਾਓ।
ਕਹਿ ਤਾਂ ਰਿਹਾ ਤੁਹਾਨੂੰ ਬਹਿ ਜਾਓ। ਮੈਨੂੰ ਕਹਿ ਰਹੇ ਨਹੀਂ ਨਹੀਂ।
ਹਾਂ।
ਗੁਰਪ੍ਰੀਤ।
ਉਹ ਵਿਚਾਰਾ ਭਾਈ ਕਹਿੰਦਾ ਮੈਂ ਥੱਕ ਗਿਆ ਮੈਂ ਚਾਹ ਪਾਣੀ ਤਾਂ ਪੀ ਲਾਂ।
ਨਹੀਂ ਤੁਹਾਡੇ ਹੀ ਲਾਊਗਾ ਕੁਰਸੀ ਦੇ ਲੈ ਕੇ ਬੈਠਣ ਤਾਂ ਲੱਗਿਆ।
ਹਾਂ ਨਹੀਂ ਨਹੀਂ ਹੁਣ ਚਾਚੀ ਦੇ ਹੀ ਲਾਊਗਾ।
ਚੱਲ ਜੇ ਮੇਰੇ ਲਾਤੀ ਫਿਰ ਤਾਂ ਵਧੀਆ।
ਤੁਹਾਡੇ ਹੀ ਤੇ ਲਾਉਣ ਲੱਗਿਆ ਬੈਠਣ ਲੱਗਿਆ
ਵੀ ਜਿਹੜੀ ਆ ਬੈਠੀ ਹੈ ਲਾਲ ਦਰਜ ਲਾਲ ਦਰਜ ਠੀਕ ਹੈ ਇਹ ਤਾਂ ਨਾਲੇ ਵੀ ਆਉਣੀ ਇਹ ਵਿਚਾਰੀ
ਹੂੰ। ਲਵਾ ਦੇਣੀ ਇਹਦਾ ਵੀ।
ਹਰਜੀਤ।
ਬੋਲਦੀ ਨੀ ਸਾਊ ਹੈ ਜੇ।
ਇਹ ਹਰਜੀਤ।
ਤਾਂ ਕਹਿੰਦੇ ਇਹ ਵਿਚਾਰੀ ਸਾਊ ਇਹਦੀ ਵਾਰੀ ਆਉਣੀ ਉਹਨੇ।
ਆ।
ਚੱਲ ਜੀ ਚਾਈ ਨੂੰ ਵੀ ਹੋ ਗਈ ਚੌਥੀ ਜੀ ਅੱਛਾ ਮੈਂ ਕਿਹਾ ਚੱਲੀ ਜਾਵਾਂਗੇ।
ਲਵਾਓ ਲਵਾਓ। ਉਧਰ ਲੈ।
ਮੈਨੂੰ ਨਾ ਗੋਲ ਜੀ ਬਣਾ ਦੋਨੋਂ ਪੁੱਠੇ ਹੱਥ ਪਰ ਸਿੱਧੇ ਪਰ
ਵਧੀਆ ਬਰਾਈ ਕੋ ਹੈ।
ਹੂੰ? ਮੇਰਾ ਨਾਮ ਲਿਖ ਦਿਓ। ਹੂੰ।
ਆ ਜਾ ਆ ਗਿਆ ਭਾਈ ਆ ਜਾ ਕਰ।
ਓਏ ਆ ਜਾ।
ਉਹ ਕੀ ਕਰੀ ਜਾਂਦਾ ਏਦਾਂ।
ਹਰਕੀਰਤ।
ਅੱਜ ਪਤਾ ਦੀਦੀ ਬੁਲਾਉਂਦੀ ਹੈ।
ਮੰਮੀ ਮਾਸੀ।
ਮਾਸੀ ਹੈ ਖੁਦ ਕਹਿੰਦੇ ਕਮਲ ਲਿਆਈ।
ਮਾਸੀ। ਮਹਿੰਦੀ।
ਕਿਹਦੇ ਨਾਲ ਜਾਣਾ? ਹੱਥ ਨਹੀਂ ਫੜ ਹੋਣਾ ਤੇ ਦੀਦੀ ਨਾਲ ਜਾਣਾ ਕਿ ਮੇਰੇ ਨਾਲ ਹੀ ਚੱਲੀ ਤੂੰ ਰਹਿਣ ਦੇ। ਆ ਜਾ।
ਆ ਚੁੰਨੀ ਲੋੜ ਤਾਂ ਕਰ ਦੇ ਮਾੜੀ ਜੀ। ਚੁੰਨੀ।
ਲੋ ਬਈ ਮਹਿੰਦੀ ਲਈ ਲਾ ਚੱਲੀ ਜਸ਼ਨ ਕਰਨ ਹੁਣ।
ਚਲੋ।
ਮੰਮੀ ਰਹੀ।
ਮੰਮਾ ਨਾਲ ਹੀ ਆ ਰਹੇ ਆ
ਸਾਰੇ ਨੇ ਮੋੜੀ ਗੱਡੀ। ਲੋ ਬਈ ਮਹਿੰਦੀ ਲਵਾ ਲਈ ਸਾਰੇ ਨੇ। ਬੜੀ ਔਖੇ ਘਰ ਨੂੰ ਲੈ ਕੇ ਚੱਲੇ ਇਹ ਤਾਂ ਕਹਿੰਦੇ ਘਰ ਜਾਣਾ ਨਹੀਂ ਉਹ। ਘਰ ਜਾਣਾ ਵੀ ਕਿ ਰਹਿਣਾ ਉਰੀ?
ਜਾਣਾ ਹੀ
ਚਲੋ ਫਿਰ।
ਬਈ ਇਹਦੀ ਮੰਮੀ ਨੂੰ ਬਿਠਾਉਂਗੇ ਇੱਧਰ ਮੈਂ ਸੀਸੇ ਦੇ ਕੋਲ ਨੂੰ ਬੈਠ ਗੱਬੇ ਛੱਡ ਚਲੋ ਜੀ
ਜਸ਼ਨ ਬੈਗ ਦੇਖ।
ਪਰਸ ਨਾ ਮੈਂ ਕਿ ਤੂੰ ਮੂਹਰੇ ਰੱਖ ਲਾ ਸਾਰੇ।
ਪਰਸ ਮੇਰੇ ਮੂੰਹ ਦੇ ਮੂਹਰੇ ਰੱਖ ਲੈ ਹਾਂ।
ਹਾਂ
ਟਿੱਕਾ ਲੱਗੂਗਾ ਨਾ ਤੁਹਾਨੂੰ ਫਿਰ
ਪਾਵਰ ਬੈਂਕ।
ਉਹੀ ਤਾਂ ਕਹਿੰਦੀ ਪਾਵਰ ਬੈਂਕ ਮੇਰੇ ਪਰਸ 'ਚ ਪਾ ਦੇ। ਜੈਸਮੀਨ ਭੁੱਲ ਗਈ।
ਚਲੋ ਜੀ ਚਲੋ ਚਲੋ ਚਲੋ। ਔਖਾ ਹੀ ਹੈ।
ਟਿੱਕਾ ਲਾਵਾਂ ਏ ਹੁਸ਼
ਅਹ, ਚਲੋ ਜੀ।
ਬਈ ਸੀਸਾ ਖੋਲ ਲਈ ਮੈਂ ਕਿ ਹੁਣ ਤੂੰ ਵੀ ਨਾ ਦੀਦੀ ਵੀ
ਹਾਂਜੀ ਹਾਂਜੀ ਹਾਂਜੀ
ਨਾ ਮੇਜੀ ਠੰਡਾ ਲਾ ਕੇ।
ਪਲੀਜ਼ ਚਲਾ ਹੋਏ ਏਸੀ ਚੱਲਦਾ ਫਿਰ ਤਾਂ ਕੋਈ ਚੱਕਰ ਨਹੀਂ
ਹਾਂ। ਉਹ, ਚੜ੍ਹ ਮੈਂ ਲਾਉਂਦਾ ਉਤਰ ਕੇ।
ਆ ਲੈ ਮੰਮੀ ਤੈਨੂੰ ਤਰੀਕੇ ਦਾ ਪਤਾ ਹੈ ਪੈਰ ਨਾਲੇ ਲਾ ਲਈ ਟਾਕੀ ਐ ਨਹੀਂ ਕਿਹਾ ਵੀਰ ਜੀ ਨੇ ਗੱਡੀ ਝਾੜ ਕੇ ਚੜ੍ਹੀ ਮੁਟਿਆਰੇ
ਅੱਛਾ। ਹੂੰ। ਹਾਂ।
ਹਾਂ
ਗੱਡੀ ਐ ਸ਼ਕੀਨ ਦੀ ਜੱਟ ਦੀ
ਚਲੋ ਬਈ।
ਚਲੋ ਬਈ ਮੈਂ ਨਹੀਂ ਲਵਾ ਲਈ ਬਾਏ ਬਾਏ
ਬਾਏ ਬਾਏ।
ਕੱਲ੍ਹ ਨੂੰ ਆਵਾਂਗੇ।
ਕੱਲ੍ਹ ਨੂੰ ਆਉਂਗੇ ਢੋਲ ਵਾਜਿਆਂ ਦੇ ਨਾਲ।
ਹਾਂ। ਚਲੋ ਬਈ। ਤੇ ਲੋ ਬਈ ਮਹਿੰਦੀ ਲਵਾ ਕੇ ਘਰ ਆ ਗਏ ਤੇ ਮੈਂ ਕਿਹਾ ਚੱਲ ਥੋੜ੍ਹਾ ਘਰ ਦਾ ਵੀ ਬਲੌਗ ਦਿਖਾ ਦਈਏ ਅੱਜ ਕਿੰਨਾ ਕੰਮ ਹੋਇਆ। ਤੇ ਅੱਜ ਉੱਪਰ ਲਾਈਟਾਂ ਵੀ ਲਾਤੀਆਂ। ਨਾ ਲਾਈਟਾਂ ਨਹੀਂ ਲਾਈਆਂ, ਉਹ ਕਰਤਾ ਇਲੈਕਟ੍ਰੀਸ਼ਨ ਨੇ ਆਪਣਾ ਕੰਮ ਕਰਤਾ, ਪਾਈਪਾਂ ਜਿਹੀਆਂ ਪਾਤੀਆਂ। ਤੇ ਅੰਦਰ ਟਾਈਲਾਂ ਦੇਖੀ ਕਿੰਨੀ ਕੁ ਲੱਗ ਗਈਆਂ।
ਹੂੰ ਇੱਥੇ ਕਾਲੀ ਜਿਹੀ ਲੱਗ ਜੂਗੀ
ਉਹਨਾਂ ਦੇ ਲੱਗੇ ਵੀ ਦੇਖੀ ਉੱਥੇ ਆਪਾਂ ਨੇ।
ਹੈ
ਉੱਥੇ ਕਾਲੀਆਂ ਟਾਈਲਾਂ ਲੱਗੀਆਂ ਵੀ ਧਰਤੀ 'ਤੇ ਦੇਖੀਆਂ।
ਹਾਂ ਜੀਤਾ ਬਣਦਾ ਹਾਂ।
ਹਾਂਜੀ।
ਦਰਵਾਜ਼ੇ ਵਿੱਚ?
ਐਕਣਾ ਲੱਗੀਆਂ ਵੀ ਕਾਲੀਆਂ ਪੱਟੀਆਂ ਐ ਲਾਈਆਂ ਵੀ ਆ।
ਹਾਂ ਹਾਂ।
ਬਾਥਰੂਮ ਦੇਖਿਆ ਉਹਨਾਂ ਦਾ ਬਾਥਰੂਮ ਵੀ ਉਹਨਾਂ ਨੇ ਅੰਦਰ ਬਣਾਇਆ ਇੱਕ ਬਹੁਤ ਸੋਹਣਾ ਬਣਾਇਆ।
ਹੂੰ।
ਸੀਸਾ ਲਾ ਕੇ ਨਾ ਉਹ ਉਦਾਂ ਦੀ
ਆਪਣਾ ਵੀ ਉਦਾਂ ਹੀ ਬਣਨਾ ਸੀਸਾ ਲਾ ਕੇ।
ਇੱਦਾਂ ਹੀ ਆਪਣੇ ਬਣਨਾ ਆਪਣੇ ਸੀਸੇ ਇੱਦਾਂ ਹੀ ਲੱਗਣਾ।
ਹਾਂ।
ਆਪਣਾ ਸਲਾਈਡਿੰਗ ਵਾਲਾ ਹੋ ਜਾਊਗਾ ਥੋੜ੍ਹਾ ਜਿਹਾ।
ਹਾਂ।
ਇੱਕ ਸਾਈਡ ਸਲਾਈਡਿੰਗ ਹੋਊਗਾ ਵਿੱਚ ਪਾਣੀ ਬਾਹਰ ਆਈ ਜਾਂਦਾ।
ਹਾਂ ਹਾਂ।
ਹਾਂ।
ਨਹਾਉਂਦੇ ਨਹੁੰਦੇ ਦਾ ਨਾ।
ਇਹ ਤਾਂ ਹੈ।
ਉਹ ਸਾਰਾ ਖਰੜ ਦੇਖਿਆ ਹੀ ਹੈ ਪਾਣੀ ਸਾਰਾ ਬਾਹਰ ਹੀ ਆ ਜਾਂਦਾ ਫਿਰ।
ਹਾਂਜੀ।
ਉਹ ਸਲਾਈਡ ਅੰਦਰ ਬੰਦਾ ਨਹਾ ਕੇ ਉਹਦੇ ਮੈਨੂੰ ਪੱਟੀ ਜਿਹੀ ਲੱਗ ਜੂ ਪੱਟੀ ਸਾਰਾ ਪਾਣੀ ਅੰਦਰ ਹੀ ਰਹੂਗਾ ਫਿਰ।
ਉਹ ਸੀਸੇ ਤੇ ਹਾਂ। ਹੂੰ
ਗਿੱਲਾ ਨਹੀਂ ਹੁੰਦਾ ਫਿਰ।
ਹਾਲ 'ਚ ਤਾਂ ਨਿਬੜ ਗਈ ਟਾਇਲ।
ਹੈ ਹਾਂ
ਹਾਲ 'ਚ।
ਉਹ ਤੇਰਾ ਕਾਲਜ ਫਾਈਵ ਸਟਾਰ ਕਿੰਨਾ ਉਹ? ਜਿਹੜਾ ਜਿਹਦਾ ਕੋਰਸ ਚੱਲ ਰਿਹਾ ਤੇਰਾ?
ਉਹ ਸਾਢੇ ਚਾਰ ਹੀ ਉਹ।
ਆ ਚੱਲਣਾ ਸ਼ੁਰੂ
ਉਹ ਹਾਂਜੀ।
ਸਾਢੇ ਚਾਰ? ਚੱਲ ਠੀਕ ਹੈ ਫਿਰ ਸਾਢੇ ਚਾਰ ਦਾ।
ਸਾਢੇ ਚਾਰ
ਹਾਲੇ ਉਹਦਾ ਲੱਗਣੇ ਹਾਲੇ ਪੱਕਾ ਕੱਚਾ ਹਾਲੇ ਉਹਦਾ।
ਅੱਛਾ।
ਮੰਡੇ ਦੱਸੂਗੇ ਕਹਿੰਦੇ।
ਅੱਛਾ ਮੰਡੇ ਨੂੰ ਪਤਾ ਲੱਗੂ ਚੱਲ ਵਿਆਹ ਨਿਬੜ ਦੂੰਗਾ ਨਾਲੇ।
ਹੂੰ।
ਆਹੋ ਵਿਆਹ ਨਿਬੜ ਜੂਗਾ ਨਾਲੇ।
ਹੂੰ।
ਠੀਕ ਹੈ ਠੀਕ
ਗੱਟੀਆਂ ਲਾ ਦੀਆਂ ਵਿੱਚ ਉਹਨੇ।
ਹਾਂ ਦੇਖੀ ਉੱਪਰ ਨਾ ਜਾਏ ਬਾਕੀ ਸਫਾਈ ਕਰੇ ਤੇ ਪਤਾ ਲੱਗਣਾ ਫਿਰ।
ਹਾਂਜੀ।
ਹੂੰ।
ਟਾਇਲ ਤਾਂ ਸੋਹਣੀ ਐ ਠੋਕਰ ਨਹੀਂ ਲੱਗਦੀ।
ਹੈ? ਨਹੀਂ ਲੱਗਦੀ।
ਬਾਕੀ ਉਹਦੇ ਭਰੇ ਤੇ ਬਾਅਦ ਪਤਾ ਲੱਗਣਾ।
ਹੂੰ। ਇਹ ਤਾਂ ਹੈ।
ਕੋਨੇ ਵੀ ਐਨ ਇੱਕ ਸਾਰ ਦੇ ਅੱਗੇ ਪਿੱਛੇ ਨਹੀਂ ਹੈਗੇ।
ਹਾਂ ਨਾ ਠੀਕ ਹੈ। ਕੱਲ ਨੂੰ ਉਹ ਕਮਰੇ ਚ ਲਾ ਦੂੰਗਾ ਪਰਸੋਂ ਨੂੰ ਉੱਥੇ ਆ ਜਾਊਗਾ।
ਕੱਲ੍ਹ ਉਹ ਕਮਰੇ 'ਚ ਉੱਥੇ ਫਿਰ ਉਹ ਐਂਡ ਵਾਲਾ।
ਚੌਥੇ ਨੂੰ ਉੱਥੇ ਚੱਲ ਜਾਊਗਾ। ਫਿਰ ਦੋ ਦਿਨ ਚਾਹ ਭਰੂਗਾ ਵੀ।
ਦੋ ਦਿਨ ਭਰਨ ਲੱਗ ਜਾਣੇ ਹਫਤਾ ਲੱਗ ਜਾਣਾ ਇਹਨੂੰ ਹੋਰ।
ਹਫਤਾ ਲੱਗੇ ਜਾਣਾ ਹਫਤੇ ਚ ਤੁਹਾਡੀ ਉੱਪਰ ਲਪਾਈ ਹੋ ਜੂਗੀ ਇੰਨੇ ਨੂੰ।
ਹਾਂ।
ਹਾਂ ਉਹਨੂੰ ਕਹਿ
ਹੋ ਜਾਣੀ।
ਹਫਤੇ ਹੈ?
ਤਾ ਜਿਹੜਾ ਜਿੱਥੇ ਫਾਲ ਸੀਲਿੰਗ ਵਾਲਾ ਉਹ ਸਰਾ ਲੈਣਾ ਸਾਰੀ।
ਹਾਂ।
ਡਬਲ ਆਹ ਪਰਲਾ ਕਮਰਾ ਹੋ ਜਾਊਗਾ ਵਿਹੜਾ ਹੋ ਜਾਊਗਾ ਦੂਆ ਸਾਰਾ।
ਹੂੰ। ਹਾਂ।
ਉਹਨੂੰ ਰਾਜੇ ਨੂੰ ਕਰਾ ਬਾਥਰੂਮ ਵਾਸਤੇ ਫੋਨ ਉਹਨਾਂ ਨੇ ਪਰਲਾ ਬਾਥਰੂਮ ਵੀ ਕਰਦੇ ਤਿਆਰ ਹੋਏ
ਬਾਥਰੂਮ ਤਿਆਰ ਕਰੂਗਾ ਤਾਂ ਹੀ ਲਪਾਈ ਹੋਊਗੀ ਅੰਦਰ।
ਹੂੰ।
ਦੋ ਟੂਟੀਆਂ ਇੱਕ ਜਿਹੜੀ ਲਾਉਣੀ ਆ। ਆ ਪਿਛਲੇ ਚ ਬਿਜਲੀ ਨੂੰ ਵੀ ਕਹਿ ਦੇਣਾ ਤਾਂ ਮੈਂ ਕਿ ਬਾਥਰੂਮ ਚ।
ਕਿਹੜੇ 'ਚ?
ਕੱਲ ਰਾਤੀ ਤਾਰਾਂ ਲਾਤੀ ਤਾਂ ਪਰਲਾ
ਲਾਤੀਆਂ ਦੇਖੋ ਬਾਹਰ ਦਿਖਾਵਾਂ ਲਾਈਟਾਂ ਲੱਗੀਆਂ।
ਲਾਤੀ ਤਾਰਾਂ? ਲਾਈਟਾਂ ਲੱਗੀਆਂ ਨੇ
ਨਾ ਲਾਈਟਾਂ ਨਹੀਂ ਬਾਹਰ ਪੈਪ ਪਾਤੇ ਉਹਨੇ।
ਕਿੱਥੇ?
ਆਹ ਦੇਖੋ।
ਕਿੱਥੇ?
ਉਹ ਐਨ ਬਰਾਬਰ ਲਾਈਆਂ ਲਾਈਟਾਂ ਨੇ।
ਕਿੱਥੇ ਮੈਨੂੰ ਪਤਾ ਨਹੀਂ ਲੱਗਿਆ। ਅੱਛਾ ਤਿੰਨੇ ਚਾਰ ਆ ਬਸ ਹੈ।
ਆਹ
ਇੱਥੇ ਲਾਈਟਾਂ ਲੱਗਣੀਆਂ?
ਹਾਂ ਲਾਈਟਾਂ ਉਰੇ।
ਆਹ ਥੱਲੇ ਲੋੜ ਨਹੀਂ ਮੈਂ ਕਿਹਾ ਥੱਲੇ ਵੀ ਲੋੜ ਹੀ ਆ।
ਥੱਲੇ ਚ ਲੱਗੇ ਜਾਣੀਆਂ।
ਥੱਲੇ ਇਹਦੇ ਵਿੱਚ ਆਹ।
ਇਹਦੇ ਚ ਹੇਠਾਂ।
ਇਹਨਾਂ ਦੇਖ ਲੂੰਗੀ। ਹੈ ਰਾਜੂ? ਪੈਸੇ ਲੈਣੇ ਆਇਆ।
ਉਹ ਤਾਂ ਇਹ ਆਉਂਦਾ ਨਹੀਂ ਆਇਆ ਤਾਂ। ਤੈਨੂੰ ਕੋਈ ਲੱਭਦਾ ਫਿਰਦਾ।